ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਜਾਂਦੇ ਨੇ, ਪਾਕਿਸਤਾਨ ਦੀ ਸਰਕਾਰ ਨੇ, ਭਾਰਤ ਦੇ ਅੰਦਰ ਐਮਬੈਸੀ ਨੇ ਉਹਨਾਂ ਵੀਜ਼ਿਆਂ 'ਚ ਬਹੁਤ ਵੱਡੀ ਕੱਟ ਲਗਾਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਗਭਗ ਪੌਣੇ ਸਤਾਰਾਂ ਸੌ ਲੋਕਾਂ ਦਾ ਅਪਲਾਈ ਕੀਤਾ ਵੀਜ਼ਾ, ਜਿਸ ਚੋਂ ਕੇਵਲ ਅੱਠ ਸੌ ਲੋਕਾਂ ਨੂੰ ਵੀਜ਼ਾ ਮਿਲਿਆ। ਇਸੇ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਵਾ ਸੌ ਲੋਕਾਂ ਨੂੰ ਮਿਲਿਆ, ਜਦੋਂ ਕਿ ਤਿੰਨ ਹਜ਼ਾਰ ਤੋਂ ਜ਼ਿਆਦਾ ਜਿਹੜਾ ਕੋਟਾ ਸੀਗਾ ਉਸ ਨੂੰ ਘਟਾ ਦਿੱਤਾ ਗਿਆ ਔਰ ਉਹਨਾਂ ਦੀ ਐਪਲੀਕੇਸ਼ਨਾਂ ਹੀ ਰਿਜੈਕਟ ਹੋ ਰਹੀਆਂ ਨੇ। ਪਾਕਿਸਤਾਨ ਨੇ ਅਨਅਫੀਸ਼ੀਅਲ ਵੀਜ਼ੇ ਆਪਣੀ ਮਨਮਰਜ਼ੀ ਨਾਲ ਉਹਨਾਂ ਲੋਕਾਂ ਨੂੰ ਦਿੱਤੇ ਜਿਹੜੇ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀਆਂ ਸਾਡੀਆਂ ਕਮੇਟੀਆਂ ਦੇ ਪ੍ਰਬੰਧਕ ਜਿਹੜੇ ਸੀਗੇ, ਉਹਨਾਂ ਦੇ ਮਾਧਿਅਮ ਤੋਂ ਜਿਹੜੇ ਲੋਕ ਜਾਂਦੇ ਸੀ, ਉਹਨਾਂ ਦੇ ਉੱਤੇ ਘਾਟ ਰੋਕ ਲਗਾਈ। ਇਹ ਇੱਕ ਬਹੁਤ ਵੱਡੀ ਨਾਨਕ ਨਾਮ ਲੇਵਾ ਸੰਗਤ ਦੇ ਨਾਲ ਧੱਕਾ ਹੈ, ਜ਼ਿਆਦਤੀ ਹੈ, ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਇਸ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉੱਥੇ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨਾ ਚਾਹੁੰਦੇ ਨੇ ਸਥਾਨਾਂ ਤੇ। ਮੈਂ ਪਾਕਿਸਤਾਨ ਦੀ ਜਿਹੜੀ ਐਮਬੈਸੀ ਆ, ਮੈਂ ਪਾਕਿਸਤਾਨ ਦੀ ਇਸ ਐਮਬੈਸੀ ਨੂੰ ਭਾਰਤ ਸਰਕਾਰ ਦੇ ਮਾਧਿਅਮ ਤੋਂ ਇਹ ਬੇਨਤੀ ਕਰਦਾ ਹਾਂ ਕਿ ਇਹ ਧੱਕਾ ਨਾ ਕਰੋ। ਸ਼ਰਧਾਲੂ ਬਹੁਤ ਸ਼ਰਧਾ ਦੇ ਨਾਲ ਪੂਰਾ ਸਾਲ ਇੰਤਜ਼ਾਰ ਕਰਦੇ ਨੇ ਔਰ ਉਹਨਾਂ ਨੂੰ ਮੌਕੇ ਦੇ ਮੌਕੇ ਤੁਸੀਂ ਵੀਜ਼ੇ ਰਿਜੈਕਟ ਕਰ ਦਿੰਦੇ ਜੇ, ਬਿਨਾਂ ਕਾਰਨ ਦੱਸਿਆ ਕਰ ਦਿੰਦੇ ਜੇ, ਔਰ ਤਿੰਨ ਹਜ਼ਾਰ ਤੋਂ ਹੁਣ ਤੁਸੀਂ ਇਹਨੂੰ ਨੌਂ ਸੌ ਤੇ ਲੈ ਕੇ ਪਹੁੰਚ ਗਏ ਜੇ। ਇਹ ਬਹੁਤ ਵੱਡੀ ਜਿਹੜੀ ਆ ਪਾਕਿਸਤਾਨ ਦੀ ਸਾਡੇ ਨਾਲ ਜ਼ਿਆਦਤੀ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਇਸ ਦਾ ਸੰਗਿਆਨ ਲੈਣਾ ਚਾਹੀਦਾ। ਸੰਗਤਾਂ ਜਿਹੜੀਆਂ ਨੇ ਪਰੇਸ਼ਾਨ ਹੋ ਰਹੀਆਂ ਨੇ ਔਰ ਪਾਕਿਸਤਾਨ ਜਿਹੜਾ ਉਹਨਾਂ ਨੂੰ ਵੀਜ਼ੇ ਦੇਣ ਨੂੰ ਤਿਆਰ ਨਹੀਂ।